ਆਖਿਰਕਾਰ ਅੱਜ akali dal ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ। ਥੋੜੀ ਦੇਰ ਦੇ ਵਿੱਚ ਠੀਕ ਗਿਆਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਨਰਲ ਇਜਲਾਸ ਹੋਣ ਜਾ ਰਿਹਾ ਹੈ। ਜਨਰਲ ਇਜਲਾਸ ਦੀ ਬੈਠਕ ਹੋਣ ਜਾ ਰਹੀ ਹੈ ਤੇ ਉਸ ਤੋਂ ਬਾਅਦ ਚ ਕੁਝ ਸਮੇਂ ਬਾਅਦ ਹੀ ਆਖਰਕਾਰ ਨਾਮ ਤੇ ਮੋਹਰ ਲੱਗ ਜਾਵੇਗੀ, ਸਾਫ਼ ਹੋ ਜਾਵੇਗਾ ਕਿ ਕਿਸ ਦੇ ਹੱਥ ਕਮਾਨ ਹੋਵੇਗੀ ਹੁਣ shiromani akali dal ਦੀ। ਕੀ ਸੁਖਬੀਰ ਸਿੰਘ ਬਾਦਲ ਦੀ ਵਾਪਸੀ ਹੋਵੇਗੀ ਜਾਂ ਕੀ ਹੋਰ ਬਦਲ ਵੀ ਕੋਈ ਇਸ ਦੌਰਾਨ ਹੋਵੇਗਾ? ਖੈਰ, ਜਲਦੀ ਇਹ ਸਪਸ਼ਟ ਹੋ ਜਾਵੇਗਾ। ਠੀਕ ਗਿਆਰਾਂ ਵਜੇ ਜਨਰਲ ਇਜਲਾਸ ਦੀ ਬੈਠਕ ਹੋਣ ਜਾ ਰਹੀ ਹੈ। ਤਾਂ ਵੱਖ-ਵੱਖ ਜੋ ਡੈਲੀਗੇਟਸ ਨੇ, ਵੱਖ-ਵੱਖ ਵੱਡੇ ਆਗੂ ਨੇ, ਉਹ ਇਸ ਜਨਰਲ ਇਜਲਾਸ ਦੀ ਮੀਟਿੰਗ ਦੇ ਲਈ ਪਹੁੰਚ ਚੁੱਕੇ ਨੇ। ਅੰਮ੍ਰਿਤਸਰ ਦੇ ਵਿੱਚ ਦਰਅਸਲ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਜਨਰਲ ਹਾਊਸ ਦੀ ਬੈਠਕ ਰੱਖੀ ਗਈ ਹੈ। ਇੱਕ ਸੌ ਸਤਾਰਾਂ ਹਲਕਿਆਂ ਤੋਂ ਆਏ ਪੰਜ ਸੌ ਸਤਾਹਠ ਡੈਲੀਗੇਟਸ ਪ੍ਰਧਾਨ ਦੀ ਚੋਣ ਕਰਨਗੇ। ਸੁਖਬੀਰ ਸਿੰਘ ਬਾਦਲ ਨੂੰ ਮੁੜ ਕਮਾਨ ਮਿਲ ਸਕਦੀ ਹੈ। ਅਜਿਹੀ ਸੰਭਾਵਨਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਮ ਨੂੰ ਕੋਈ ਚੁਣੌਤੀ ਨਾ ਮਿਲੇ ਤੇ ਦੁਬਾਰਾ ਪ੍ਰਧਾਨ ਚੁਣੇ ਜਾਣ। ਬਲਵਿੰਦਰ ਸਿੰਘ ਭੁੰਦੜ ਪਾਰਟੀ ਦੇ ਸਰਪ੍ਰਸਤ ਬਣਾਏ ਜਾ ਸਕਦੇ ਨੇ, ਕਿਉਂਕਿ ਫਿਲਹਾਲ ਉਹਨਾਂ ਦੇ ਕੋਲ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਸੀ ਤੇ ਜੇਕਰ ਅੱਜ ਪ੍ਰਧਾਨ ਨਵਾਂ ਚੁਣਿਆ ਜਾਵੇਗਾ ਤੇ ਇਸ ਦੇ ਵਿਚਾਲੇ ਬਲਵਿੰਦਰ ਸਿੰਘ ਭੁੰਦੜ ਨੂੰ ਜਿਹੜਾ ਕਿ ਪਾਰਟੀ ਦਾ ਸਰਪ੍ਰਸਤ ਬਣਾਇਆ ਜਾ ਸਕਦਾ ਹੈ। ਪਾਰਟੀ ਦੀ ਤਿੰਨ ਮਹੀਨੇ ਚੱਲੀ ਮੈਂਬਰਸ਼ਿਪ ਡਰਾਈਵ ਤੋਂ ਬਾਅਦ ਅੱਜ ਆਖਰਕਾਰ ਪ੍ਰਧਾਨ ਚੁਣਿਆ ਜਾਵੇਗਾ। ਸਕੱਤਰ ਜਨਰਲ ਦੇ ਅਹੁਦੇ ਦੇ ਲਈ ਕਈ ਦਾਅਵੇਦਾਰ ਨੇ, ਹਾਲਾਂਕਿ ਸਭ ਤੋਂ ਅੱਗੇ ਦਲਜੀਤ ਸਿੰਘ ਚੀਮਾ ਤੇ ਮਹੇਸ਼ਇੰਦਰ ਸਿੰਘ ਗਰੇਵਾਲ ਦਾ ਨਾਮ ਚੱਲ ਰਿਹਾ। ਸੁਖਬੀਰ ਸਿੰਘ ਬਾਦਲ ਨੇ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ shiromani akali dal ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਤੇ ਆਖਰਕਾਰ ਉਸ ਦੇ ਬਾਅਦ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਜੋ ਕਿ ਉਸ ਵੇਲੇ ਸਾਬਕਾ ਪ੍ਰਧਾਨ ਹੋ ਜਾਂਦੇ ਨੇ ਤੇ ਇਸ ਦੇ ਵਿਚਾਲੇ ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਸੀ। ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਦਸੰਬਰ ਦੋ ਹਜ਼ਾਰ ਅੱਠ ਦੇ ਵਿੱਚ ਪਾਰਟੀ ਦੇ ਪ੍ਰਧਾਨ ਬਣੇ ਸਨ। ਤਾਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹਰਸਿਮਰਤ ਕੌਰ ਬਾਦਲ ਜੋ ਕਿ ਬਠਿੰਡਾ ਤੋਂ shiromani akali dal ਦੇ ਸੰਸਦ ਮੈਂਬਰ ਵੀ ਨੇ, ਉਹ ਵੀ ਅੱਜ ਦੀ ਇਸ ਜਨਰਲ ਹਾਊਸ ਦੀ ਮੀਟਿੰਗ ਦੇ ਲਈ, ਬੈਠਕ ਦੇ ਲਈ ਆ ਪਹੁੰਚ ਚੁੱਕੇ ਨੇ। ਵੱਖ-ਵੱਖ ਵੱਡੇ ਆਗੂ ਜੋ ਕਿ ਪਹੁੰਚ ਚੁੱਕੇ ਨੇ, ਡੈਲੀਗੇਟਸ ਪਹੁੰਚ ਚੁੱਕੇ ਨੇ, ਕਿਉਂਕਿ ਡੈਲੀਗੇਟਸ ਦੇ ਹੱਥ ਇੱਕ ਵੱਡੀ ਪਾਵਰ ਹੈ। ਡੈਲੀਗੇਟਸ ਜਿਸ ਨੂੰ ਵੀ ਚਾਹਣ ਉਹ ਪ੍ਰਧਾਨ ਚੁਣ ਸਕਦੇ ਨੇ। ਤਾਂ ਇੱਕ ਸੌ ਸਤਾਰਾਂ ਹਲਕਿਆਂ ਤੋਂ ਆਏ ਪੰਜ ਸੌ ਸਤਾਹਠ ਅੱਜ ਡੈਲੀਗੇਟਸ ਨੇ ਜਿਹੜੇ ਉਹ ਪ੍ਰਧਾਨ ਚੁਣਨਗੇ, ਪ੍ਰਧਾਨ ਤੇ ਮੋਹਰ ਲਗਾਉਣਗੇ।
ਦੇਖੋ, ਜਿਹੜਾ ਬੰਦਾ ਇੱਕ ਕਾਪੀ ਭਰ ਲੈਂਦਾ ਉਹ ਸਰਕਲ ਡੈਲੀਗੇਟ ਬਣ ਜਾਂਦਾ। ਜਿਹੜਾ ਪੱਚੀ ਕਾਪੀਆਂ ਭਰਦਾ, ਮਤਲਬ ਸੌ ਪਰਚੀ ਦੀ ਇੱਕ ਕਾਪੀ ਹੈ, ਜਿਹੜਾ ਪੱਚੀ ਭਰ ਦਿੰਦਾ ਉਹ ਜ਼ਿਲ੍ਹਾ ਡੈਲੀਗੇਟ ਬਣ ਜਾਂਦਾ। ਹਰ ਵਿਧਾਨ ਸਭਾ ਹਲਕੇ ਚੋਂ ਚਾਰ ਬੰਦੇ, ਉਹ ਇੱਕ ਕੋਟਾ ਫਿਕਸ ਹੈ, ਉਹ ਸਟੇਟ ਡੈਲੀਗੇਟ ਬਣਦੇ ਨੇ। ਔਰ ਫਿਰ ਇਹ ਸਟੇਟ ਡੈਲੀਗੇਟ ਹੈ ਜਿਹੜੇ, ਇਹੀ ਇਹਨਾਂ ਦੀ ਵੋਟ ਦੇ ਨਾਲ ਹੀ ਪ੍ਰਧਾਨ ਸਾਹਿਬ ਦੀ ਚੋਣ ਹੁੰਦੀ ਹੈ। ਸੋ ਕੰਪਲੀਟ ਡੈਮੋਕ੍ਰੈਟਿਕ ਪ੍ਰੋਸੈਸ ਹੈ। ਜਿਹੜੇ ਭਰਤੀ ਦੇ ਵਿੱਚ ਹਿੱਸਾ ਲੈ ਕੇ ਆਉਂਦੇ ਨੇ, ਜਿਨ੍ਹਾਂ ਨੇ ਭਰਤੀ ਕੀਤੀ ਹੈ, ਜਿਨ੍ਹਾਂ ਨੇ shiromani akali dal ਦੇ ਨਾਲ ਲੋਕਾਂ ਨੂੰ ਜੋੜਿਆ, ਉਹੀ ਮੁੜ ਕੇ ਸਟੇਟ ਤੱਕ ਪਹੁੰਚਦੇ ਨੇ ਤੇ ਫਿਰ ਸਾਰੇ ਆਪਣੇ ਜਿਹੜੇ ਪ੍ਰਧਾਨ ਹੈ shiromani akali dal ਦੇ, ਉਹਨਾਂ ਦੀ ਚੋਣ ਕਰਦੇ ਨੇ।
ਇੱਕ ਜਿਹੜੀ ਹੋਰ ਵੀ ਭਰਤੀ ਮੁਹਿੰਮ ਚੱਲ ਰਹੀ ਹੈ, ਉਹਨੂੰ ਕੀ ਸਮਝਿਆ ਜਾਵੇ? ਉਹ ਕਹਿ ਰਹੇ ਕਿ ਉਹ ਜੈਨੂਇਨ ਹੈ, ਇਹ ਗਲਤ ਹੈ। ਤੁਸੀਂ ਕਹਿ ਰਹੇ ਹੋ ਕਿ ਇਹ ਸਹੀ, ਜਿਹੜਾ ਲੋਕਤੰਤਰਿਕ ਤਰੀਕਾ।
ਦੇਖੋ, ਜਿਹੜੀ ਵੀ ਪਾਰਟੀ ਹੈ, ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹ ਦੇਸ਼ ਦੇ ਸੰਵਿਧਾਨ ਮੁਤਾਬਕ ਚੱਲਦੀ ਹੈ, ਇਲੈਕਸ਼ਨ ਕਮਿਸ਼ਨ ਦੇ ਨਾਲ ਰਜਿਸਟਰਡ ਹੁੰਦੀ ਹੈ ਤਾਂ ਚੱਲਦੀ ਹੈ। ਔਰ ਜਦੋਂ ਪਾਰਟੀ ਦਾ ਮੈਂਬਰਸ਼ਿਪ ਡਰਾਈਵ ਸ਼ੁਰੂ ਹੁੰਦੀ ਹੈ, ਬਕਾਇਦਾ ਇਲੈਕਸ਼ਨ ਕਮਿਸ਼ਨ ਨੂੰ ਦੱਸਿਆ ਜਾਂਦਾ। ਇਲੈਕਸ਼ਨ ਕਮਿਸ਼ਨ ਦੇ ਕੋਲੇ ਸਾਰੇ ਜਿਹੜੇ ਪਾਰਟੀ ਦੇ ਅਕਾਊਂਟਸ ਹੁੰਦੇ ਨੇ, ਉਹ ਹੁੰਦੇ ਨੇ ਜਿਹੜੇ ਕਿ ਬਕਾਇਦਾ ਆਡਿਟ ਹੁੰਦੇ ਨੇ। shiromani akali dal ਦੀ ਜਿਹੜੀ ਅਫੀਸ਼ੀਅਲ ਭਰਤੀ ਸੀ, ਉਹ ਵੀਹ ਜਨਵਰੀ ਨੂੰ ਸ਼ੁਰੂ ਹੋਈ ਸੀ ਤੇ ਵੀਹ ਫਰਵਰੀ ਨੂੰ ਖਤਮ ਹੋ ਗਈ, ਜਿਹਦਾ ਕਿ ਸਾਰਾ ਡਾਟਾ ਇਲੈਕਸ਼ਨ
ਇਹ ਵੀ ਸਵਾਲ ਖੜੇ ਕੀਤੇ ਜਾਂਦੇ ਆ ਕਿਸ ਤਰੀਕੇ ਦੇ,
ਪ੍ਰਕਿਰਿਆ ਪ੍ਰਕਿਰਿਆ ਉਹਨਾਂ ਦੇ ਹਮੇਸ਼ਾ ਹੀ ਭਾਵੇਂ ਜੋ ਚੰਗੇ ਤੋਂ ਚੰਗਾ ਕੰਮ ਕਰੀਏ, ਉਹਨਾਂ ਨੇ ਵਿਰੋਧਤਾ ਹੀ ਕਰਨੀ ਹੁੰਦੀ ਹੈ। ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਗੀ।
ਯਾਨੀ ਕਿ ਅੱਜ ਜਿਹੜਾ ਵੀ ਪ੍ਰਧਾਨ ਮਿਲੇਗਾ ਉਹਦੇ ਨਾਲ akali dal ਨੂੰ ਮਜ਼ਬੂਤ।
ਚੜ੍ਹਦੀ ਕਲਾ ਹੋਏਗੀ, ਚੜ੍ਹਦੀ ਕਲਾ।
ਬਿਲਕੁਲ, ਇਹ ਨੇ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਦਾ ਕਹਿਣਾ ਕਿ ਅੱਜ akali dal ਨੂੰ ਨਵਾਂ ਪ੍ਰਧਾਨ ਮਿਲੇਗਾ ਔਰ ਇੱਕ ਜਿਹੜੀ ਪ੍ਰਕਿਰਿਆ ਹੁੰਦੀ ਹੈ ਸੰਵਿਧਾਨਿਕ, ਉਸ ਤਰੀਕੇ ਦੇ ਨਾਲ ਪ੍ਰਧਾਨ ਦੀ ਚੋਣ ਕੀਤੀ ਜਾਣੀ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ akali dal ਦੇ ਡੈਲੀਗੇਟਸ ਨੇ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਕਿਸੇ ਦੀ ਚੈਕਿੰਗ ਕਰਨ ਤੋਂ ਬਾਅਦ ਇੱਥੋਂ ਅੱਗੇ ਭੇਜਿਆ ਜਾ ਰਿਹਾ। ਝਿੰਜਰ ਸਾਹਿਬ ਵੀ ਨੇ, ਕੀ ਕਹਿਣਾ ਚਾਹੋਗੇ, ਅੱਜ ਨਵਾਂ ਪ੍ਰਧਾਨ ਮਿਲਣ ਜਾ ਰਿਹਾ, ਹਾਲਾਂਕਿ ਕਈ ਨਾਵਾਂ ਨੂੰ ਲੈ ਕੇ ਵੀ ਬਹੁਤ ਸਾਰੀਆਂ ਚਰਚਾਵਾਂ ਨੇ, ਕਿੱਦਾਂ ਦੇਖਦੇ ਹੋ, ਕਿਉਂਕਿ ਵਿਰੋਧੀ ਵੀ ਬਹੁਤ ਸਾਰੇ ਸਵਾਲ ਖੜੇ ਕਰ ਰਹੇ।
ਦੇਖੋ, ਵਿਰੋਧੀਆਂ ਦੇ ਸਵਾਲ ਹੁੰਦੇ ਰਹਿਣੇ ਨੇ ਤੇ ਵਿਰੋਧੀਆਂ ਨੇ ਸਵਾਲ ਕਰਦੇ ਰਹਿਣੇ ਨੇ, ਪਰ shiromani akali dal ਦੇ ਵਰਕਰਾਂ ਨੇ ਪਿੰਡ-ਪਿੰਡ ਜਾ ਕੇ ਭਰਤੀ ਕੀਤੀ, ਸਰਕਲ ਡੈਲੀਗੇਟ ਬਣੇ, ਸਰਕਲ ਡੈਲੀਗੇਟ ਤੋਂ ਜ਼ਿਲ੍ਹਾ ਡੈਲੀਗੇਟ ਬਣੇ, ਜ਼ਿਲ੍ਹਾ ਡੈਲੀਗੇਟਾਂ ਤੋਂ ਸਟੇਟ ਡੈਲੀਗੇਟ ਬਣੇ ਤੇ ਉਹ ਸਟੇਟ ਡੈਲੀਗੇਟਾਂ ਨੇ ਪੂਰੇ ਵਿਧੀ ਵਿਧਾਨ ਮੁਤਾਬਕ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ ਕਿ ਵਿਧੀ ਵਿਧਾਨ ਮੁਤਾਬਕ ਭਰਤੀ ਕਰਕੇ akali dal ਆਪਣਾ ਪ੍ਰਧਾਨ ਚੁਣੇ, ਉਹ ਵਿਧੀ ਵਿਧਾਨ ਮੁਤਾਬਕ ਜੋ akali dal ਦਾ ਵਿਧੀ ਵਿਧਾਨ ਕਹਿੰਦਾ ਉਹਦੇ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਗੁਰੂ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਦੇ ਹੇਠ ਅੱਜ shiromani akali dal ਦੇ ਡੈਲੀਗੇਟਾਂ ਨੇ ਆਪਣਾ ਨਵਾਂ ਪ੍ਰਧਾਨ ਚੁਣਨਾ ਤੇ ਜਿਹਨੂੰ ਵੀ ਬਹੁਮਤ ਦੇ ਵਿੱਚ shiromani akali dal ਦੇ ਡੈਲੀਗੇਟ ਪ੍ਰਧਾਨ ਚੁਣਨਗੇ, ਅੱਜ ਉਹਨਾਂ ਨੇ ਪ੍ਰਧਾਨ ਥੋੜੇ ਸਮੇਂ ਵਿੱਚ ਬਣ ਜਾਣਾ।
ਇੱਕ ਝਿੰਜਰ ਸਾਹਿਬ, ਕੋਈ ਸਾਬਕਾ ਅਕਾਲੀ ਜਾਂ ਕੋਈ ਬਾਗੀ ਅਕਾਲੀ ਗੱਲ ਕਰੇ ਤਾਂ ਸਮਝ ਆਉਂਦੀ ਹੈ, ਪਰ ਕਾਂਗਰਸ ਦੇ ਇੱਕ ਸੀਨੀਅਰ ਆਗੂ ਨੇ ਚਿੱਠੀ ਤੱਕ ਲਿਖਤੀ ਔਰ ਕਈ ਤਰ੍ਹਾਂ ਦੇ ਸਵਾਲ ਖੜੇ ਕਰ।
ਜਿਹਦੇ ਸੁੱਖੀ ਰੰਧਾਵੇ ਦੇ ਪਿਓ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਣ ਤੇ ਇੱਥੇ ਗੋਲੀਆਂ ਵੱਜਣ ਤੇ ਲੱਡੂ ਵੰਡੇ ਹੋਣ, ਉਹ ਸੁੱਖੀ ਰੰਧਾਵਾ ਅੱਜ shiromani akali dal ਤੇ ਗੱਲ ਕਰੇ, shiromani akali dal ਦੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਤੇ ਗੱਲ ਕਰੇ। ਤੁਹਾਡੇ ਮਾਧਿਅਮ ਰਾਹੀਂ ਮੈਂ ਕਾਂਗਰਸ ਦੇ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਹਿਣਾ ਚਾਹੁੰਦਾ ਕਿ ਰੰਧਾਵਾ ਸਾਹਿਬ, ਤੁਹਾਡੀ ਮਾਤਾ ਜੀ ਬੀਬੀ ਇੰਦਰਾ ਗਾਂਧੀ ਨੇ ਬੜਾ ਜ਼ੋਰ ਲਾਇਆ ਸੀ, ਉਹਨਾਂ ਨੇ ਵੀ ਟੈਂਕਾਂ ਜਿਹੜੇ ਤੋਪਾਂ ਦੇ ਨਾਲ ਗੋਲੇ ਮਾਰੇ ਤੇ akali dal ਨੂੰ ਖਤਮ ਕਰਨ ਦੀ ਚਾਲ ਚੱਲੀ ਸੀ। ਅੱਜ ਫੇਰ ਦਿੱਲੀ ਨੇ ਬਦਲਵੇਂ ਰੂਪ ਦੇ ਵਿੱਚ ਜਿਹੜੀ ਚਾਲ ਚੱਲੀ ਆ, ਇਹ ਇੰਦਰਾ ਗਾਂਧੀ ਨੇ ਜ਼ੋਰ ਲਾ ਲਿਆ, ਬੇਅੰਤ ਸਿੰਘ ਨੇ ਜ਼ੋਰ ਲਾ ਲਿਆ, ਸੁੱਖੀ ਰੰਧਾਵਾ ਜੀ ਤੁਹਾਡੇ ਪਿਓ ਨੇ ਲੱਡੂ ਵੰਡ ਕੇ ਜ਼ੋਰ ਲਾ ਲਿਆ ਤੇ ਤੁਸੀਂ ਵੀ ਅੱਜ ਬਥੇਰੀਆਂ ਸਾਜ਼ਿਸ਼ਾਂ ਰਚ ਰਹੇ ਹੋ। ਜੋ ਮਰਜ਼ੀ ਕਰ ਲਿਓ, ਇਹ akali dal ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਖਤਮ ਨਹੀਂ ਹੋਣੀ ਇਦਾਂ। ਤੇ ਇਹਨਾਂ ਦਾ ਇਹ ਕਾਂਗਰਸ ਦਾ ਜਿਹੜਾ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਖੜਗੇ ਦਾ ਜਿਹੜਾ ਏਜੰਡਾ, ਮੈਂ ਸਮਝਦਾ ਕਿ ਸੁੱਖੀ ਰੰਧਾਵਾ ਨਹੀਂ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ ਤੇਰੇ 'ਚ ਤੇਰਾ ਯਾਰ ਬੋਲਦਾ, ਇਹਦੇ ਪਿੱਛੇ ਸੁੱਖੀ ਰੰਧਾਵੇ ਪਿੱਛੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦਾ ਏਜੰਡਾ ਬੋਲਦਾ।
ਯਾਨੀ ਕਿ ਅੱਜ ਜਿਹੜਾ ਵੀ ਪ੍ਰਧਾਨ ਮਿਲੇਗਾ, ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ akali dal ਨੂੰ ਮਜ਼ਬੂਤੀ ਮਿਲੇਗੀ?
ਸੌ ਪਰਸੈਂਟ। akali dal ਹਮੇਸ਼ਾ ਮਜ਼ਬੂਤ ਸੀ, ਮਜ਼ਬੂਤ ਹੈ ਤੇ ਮਜ਼ਬੂਤ ਰਹੇਗਾ। ਠੀਕ ਹੈ, ਬਦਲਵੇਂ ਸਮੇਂ ਦੇ ਵਿੱਚ ਬਾਰ-ਬਾਰ shiromani akali dal ਨੂੰ ਢਾਹ ਲਾਉਣ ਲਈ ਕੋਸ਼ਿਸ਼ਾਂ ਦਿੱਲੀ ਕਰਦੀ ਰਹਿੰਦੀ ਆ ਤੇ shiromani akali dal ਨੂੰ ਢਾਹ ਲਾਉਣ ਲਈ ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਬੰਦੇ ਕਾਂਗਰਸ ਦੇ ਬੂਥਾਂ ਤੇ ਬੈਠ ਕੇ ਮੁੱਛਾਂ ਚੜਾ ਕੇ ਕਾਂਗਰਸ ਨੂੰ ਵੋਟਾਂ ਪਾਉਂਦੇ ਨੇ, ਜਿਨ੍ਹਾਂ ਨੇ ਇੱਕ ਪੀੜ੍ਹੀ ਮਾਰਤੀ, ਸਿੱਖਾਂ ਦੀ ਨਸਲਕੁਸ਼ੀ ਕਰਤੀ, ਤੇ ਉਹ ਪੋਸਟਾਂ shiromani akali dal ਨੂੰ ਸਲਾਹ ਦੀਆਂ ਪਾਉਂਦੇ ਨੇ। ਸੋ ਇੱਥੋਂ ਪਤਾ ਲੱਗਦਾ ਕਿ ਏਜੰਡਾ ਇਹਨਾਂ ਦਾ ਬੜਾ ਵੱਡਾ ਸੀ, ਪਰ ਮੈਂ ਸਮਝਦਾ ਕਿ ਬੜੇ ਏਜੰਡੇ ਦੇ ਵਿੱਚੋਂ shiromani akali dal ਨਿਕਲ ਕੇ ਅੱਜ ਆਪਣਾ ਪ੍ਰਧਾਨ ਚੁਣ ਕੇ ਅੱਗੇ ਵਧੇਗਾ ਤੇ ਪੰਥ ਤੇ ਪੰਜਾਬ ਦੀ ਸੇਵਾ ਕਰੇਗਾ।
ਤਾਂ ਬਿਲਕੁਲ ਇਹਨਾਂ ਨੇ ਬੜੇ ਵਿਸਤਾਰ ਦੇ ਨਾਲ ਅੱਜ ਦੀ ਪੂਰੀ ਜਿਹੜੀ ਪ੍ਰਧਾਨ ਦੀ ਚੋਣ ਪ੍ਰਕਿਰਿਆ ਉਹਦੇ ਬਾਰੇ ਜਾਣਕਾਰੀ ਦਿੱਤੀ। ਇੱਕ ਵਾਰੀ ਮੈਂ ਤਸਵੀਰਾਂ ਦਿਖਾ ਦਿਆਂ ਕਿ ਤੇਜਾ ਸਿੰਘ ਸਮੁੰਦਰੀ ਹਾਲ, ਜੋ ਕਿ ਐਸਜੀਪੀਸੀ ਦਾ ਜਿੱਥੇ ਪ੍ਰਮੁੱਖ ਦਫ਼ਤਰ ਵੀ ਹੈ, ਔਰ ਜਿੰਨੇ ਵੀ ਵੱਡੇ ਇਤਿਹਾਸਕ ਫੈਸਲੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਹੋਣ ਜਾਂ ਫਿਰ shiromani akali dal ਦੇ ਨਾਲ ਸੰਬੰਧਿਤ, ਤਾਂ ਉਹ ਇੱਥੇ ਇਸ ਇਤਿਹਾਸਕ ਹਾਲ ਦੇ ਵਿੱਚ ਲਏ ਜਾਂਦੇ ਨੇ, ਜਿੱਥੇ ਇਸ ਵੇਲੇ ਤਮਾਮ ਜਿਹੜੇ ਡੈਲੀਗੇਟ ਨੇ ਪੂਰੇ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਇੱਥੇ ਪਹੁੰਚੇ ਹੋਏ ਨੇ। ਤਾਂ ਗਿਆਰਾਂ ਵਜੇ ਦੇ ਕਰੀਬ ਜਿਹੜੀ ਪ੍ਰਧਾਨ ਦੀ ਚੋਣ ਪ੍ਰਕਿਰਿਆ ਹੈ ਜਾਂ ਜਿਹੜਾ ਇਜਲਾਸ ਹੈ ਉਸ ਦੀ ਸ਼ੁਰੂਆਤ ਹੋਣੀ ਹੈ, ਔਰ ਇੱਕ ਵਜੇ ਦੇ ਆਸ-ਪਾਸ ਕਿਹਾ ਜਾ ਰਿਹਾ ਕਿ ਪ੍ਰਧਾਨ ਦੇ ਨਾਂ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਜਾਏਗਾ। ਤਾਂ ਤਮਾਮ ਡੈਲੀਗੇਟ ਜਿਹੜੇ ਨੇ, ਤਾਂ ਡੈਲੀਗੇਟ ਕਿਸ ਤਰੀਕੇ ਦੇ ਨਾਲ ਚੁਣੇ ਜਾਂਦੇ ਨੇ, ਇਸ ਬਾਰੇ ਵੀ ਥੋੜੀ ਦੇਰ ਪਹਿਲਾਂ ਅਸੀਂ ਜੋ ਹੈ arshdeep singh kaler ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਪੂਰੀ ਜਿਹੜੀ ਪ੍ਰਕਿਰਿਆ ਉਸ ਬਾਰੇ ਜਾਣਕਾਰੀ ਦਿੱਤੀ ਔਰ ਦੱਸਿਆ ਕਿ ਅਸੀਂ ਸੰਵਿਧਾਨਕ ਤਰੀਕੇ ਦੇ ਨਾਲ ਹੀ ਆਪਣੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕਰਦੇ ਹਾਂ। ਔਰ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਔਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ, ਤਾਂ ਅੱਜ ਮੁੜ ਤੋਂ ਇੱਕ ਜਿਹੜੀ, ਕਿਉਂਕਿ ਜਨਵਰੀ ਮਹੀਨੇ ਦੇ ਵਿੱਚ ਜਿਹੜੀ ਹੈ ਭਰਤੀ ਮੁਹਿੰਮ ਸ਼ੁਰੂ ਹੋਈ ਸੀ, ਬਹੁਤ ਸਾਰੇ ਮੈਂਬਰ ਬਣਾਉਣ ਦਾ ਹੁਣ ਤੱਕ ਦਾਅਵਾ ਕੀਤਾ ਗਿਆ, ਤਾਂ ਅੱਜ ਇੱਕ ਵੱਡਾ ਇਮਤਿਹਾਨ ਹੈ ਕਿ ਆਖਿਰਕਾਰ ਜਿੰਨੇ ਵੀ ਡੈਲੀਗੇਟ ਜਿਹੜੇ ਨੇ ਉਹ ਕਿਸ ਨੂੰ ਆਪਣਾ ਪ੍ਰਧਾਨ ਚੁਣਦੇ ਨੇ। ਜੇਕਰ ਵੱਡੇ ਲੀਡਰਾਂ ਦੀ ਗੱਲ ਕੀਤੀ ਜਾਵੇ, ਬਲਵਿੰਦਰ ਸਿੰਘ ਭੂੰਦੜ ਕੱਲ ਹੀ ਅੰਮ੍ਰਿਤਸਰ ਪਹੁੰਚ ਚੁੱਕੇ ਸੀ, ਡਾਕਟਰ ਦਲਜੀਤ ਚੀਮਾ ਵੀ ਅੰਮ੍ਰਿਤਸਰ ਨੇ, ਅਰਸ਼ਦੀਪ ਕਲੇਰ ਔਰ ਤਮਾਮ ਜਿਹੜੇ ਅਕਾਲੀ ਆਗੂ ਨੇ ਵੱਖ-ਵੱਖ ਹਲਕਿਆਂ ਦੇ ਨਾਲ ਸੰਬੰਧਿਤ, ਵੱਖ-ਵੱਖ ਸੂਬਿਆਂ ਦੇ ਨਾਲ ਸੰਬੰਧਿਤ, ਤਾਂ ਉਹ ਇੱਥੇ ਪਹੁੰਚੇ ਨੇ। ਥੋੜੀ ਦੇਰ ਪਹਿਲਾਂ ਸੁੱਚਾ ਸਿੰਘ ਲੰਗਾਹ ਨੇ ਵੀ ਗੱਲਬਾਤ ਕੀਤੀ ਔਰ ਇੱਕ ਜਿਹੜੀ ਅਹਿਮ ਚੀਜ਼ ਹੈ ਕਿ ਹਰ ਕੋਈ ਇਸ ਵੇਲੇ ਜਿੱਥੇ ਨਵੇਂ ਪ੍ਰਧਾਨ ਦੀ ਗੱਲ ਕਰਦਾ ਹੋਇਆ ਨਜ਼ਰ ਆ ਰਿਹਾ, ਤਾਂ ਨਾਲ ਦੀ ਨਾਲ ਕਾਂਗਰਸ ਦੇ ਸੀਨੀਅਰ ਆਗੂ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਘੇਰਦੇ ਹੋਏ ਅਕਾਲੀ ਆਗੂ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਇਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਦੀ ਤਸਵੀਰ ਹੈ, ਜਿੱਥੇ ਤਮਾਮ ਜਿਹੜੇ akali dal ਦੇ ਆਗੂ ਨੇ, ਡੈਲੀਗੇਟ ਨੇ, ਉਹ ਪਹੁੰਚੇ ਹੋਏ ਨੇ। ਸੁੱਚਾ ਸਿੰਘ ਲੰਗਾਹ ਤੁਸੀਂ ਦੇਖ ਸਕਦੇ ਹੋ, ਥੋੜੀ ਦੇਰ ਪਹਿਲਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਸੀ। ਤਾਂ ਹਰ ਕੋਈ ਆਗੂ ਆਪਣੇ ਵਰਤਕ ਵਰਕਰਾਂ ਦੇ ਨਾਲ, ਸਮਰਥਕਾਂ ਦੇ ਨਾਲ ਇੱਥੇ ਪਹੁੰਚ ਰਿਹਾ, ਕਿਉਂਕਿ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਪ੍ਰਧਾਨ ਦੇ ਨਾਮ ਦੇ ਉੱਤੇ ਮੋਹਰ ਜਿਹੜੀ ਹੈ ਉਹ ਲੱਗਣੀ ਹੈ ਔਰ ਸਾਰੇ ਅਕਾਲੀ ਆਗੂ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ akali dal ਇੱਕ ਐਸੀ ਪਾਰਟੀ ਹੈ ਜਿਸ ਦੇ ਵਿੱਚ ਪੂਰੇ ਵਿਧੀ ਵਿਧਾਨ ਦੇ ਨਾਲ ਔਰ ਸੰਵਿਧਾਨਿਕ ਪ੍ਰਕਿਰਿਆ ਨੂੰ ਪਾਰ ਕਰਦਿਆਂ ਹੋਇਆਂ ਹੀ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕੀਤੀ ਜਾਂਦੀ ਹੈ। ਤਾਂ ਕਿਸ ਦੇ ਨਾਮ ਦੇ ਉੱਤੇ ਅੱਜ ਮੋਹਰ ਲੱਗਦੀ ਹੈ, ਕਿਉਂਕਿ ਚਰਚਾਵਾਂ ਤਾਂ ਇਹੀ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਤੋਂ akali dal ਦੀ ਜਿਹੜੀ ਕਮਾਨ ਹੈ ਉਹ ਦਿੱਤੀ ਜਾ ਸਕਦੀ ਹੈ, ਪਰ ਇਸ ਦੇ ਲਈ ਥੋੜਾ ਇੰਤਜ਼ਾਰ ਜ਼ਰੂਰ ਕਰਨਾ ਹੋਏਗਾ। ਇੱਕ ਵਜੇ ਦੇ ਆਸ-ਪਾਸ ਇਸ ਜਿਹੜਾ ਵੀ ਨਾਮ ਹੋਏਗਾ ਉਸ ਦਾ ਐਲਾਨ ਜਿਹੜਾ ਉਹ ਸੰਭਵ ਹੈ ਕਿ ਹੋ ਸਕਦਾ ਹੈ।
ਜੀ
ਤਾਂ ਇਸ ਵੇਲੇ ਤੁਸੀਂ ਦੇਖੋ ਕਿ ਇੱਕ ਬਕਾਇਦਾ ਇੱਥੇ ਇੱਕ ਰਜਿਸਟਰ ਦੇ ਉੱਤੇ ਹਾਜ਼ਰੀ ਲਗਾਈ ਜਾਂਦੀ ਹੈ, ਕਿਹੜੇ-ਕਿਹੜੇ ਡੈਲੀਗੇਟ ਕਿੱਥੋਂ ਕਿੱਥੋਂ ਆਏ ਨੇ ਉਸ ਦੀ ਪੂਰੀ ਜਾਣਕਾਰੀ ਜਿਹੜੀ ਹੈ ਦੇਣ ਤੋਂ ਬਾਅਦ ਇਹਨਾਂ ਮੈਂਬਰਾਂ ਨੂੰ ਅੱਗੇ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ ਭੇਜਿਆ ਜਾ ਰਿਹਾ, ਜਿੱਥੇ ਕਿ ਅੱਜ ਦਾ ਜਿਹੜਾ ਇਜਲਾਸ ਹੈ ਉਸ ਦੀ ਪ੍ਰਕਿਰਿਆ ਸ਼ੁਰੂ ਹੋਣੀ ਹੈ ਔਰ ਗਿਆਰਾਂ ਵਜੇ ਇਹ ਇਜਲਾਸ ਸ਼ੁਰੂ ਹੋਏਗਾ ਔਰ ਇੱਕ ਤੋਂ ਦੋ ਵਜੇ ਦੇ ਦਰਮਿਆਨ akali dal ਦੇ ਨਵੇਂ ਪ੍ਰਧਾਨ ਦੇ ਨਾਮ ਦਾ ਐਲਾਨ ਜਿਹੜਾ ਉਹ ਇੱਥੋਂ ਇਤਿਹਾਸਕ ਧਰਤੀ ਤੋਂ ਕਰ ਦਿੱਤਾ ਜਾਏਗਾ। ਜੀ ਪਰਮਿੰਦਰ।
ਆ ਬਿਲਕੁਲ ਜੀ, ਥੋੜਾ ਸਮਾਂ ਬਾਕੀ ਬਚਿਆ ਜਦੋਂ ਕਿ ਜਨਰਲ ਹਾਊਸ ਦੀ ਮੀਟਿੰਗ ਸ਼ੁਰੂ ਹੋਵੇਗੀ। ਰਾਜੀਵ, ਕਨਸੋਵਾਂ ਚਰਚਾਵਾਂ ਕਿਸ ਤਰੀਕੇ ਦੀਆਂ? ਤੁਹਾਡੀਆਂ ਵੀ ਬਹੁਤ ਸਾਰੇ ਆਗੂਆਂ ਦੇ ਨਾਲ on the record, off the record ਗੱਲਬਾਤ ਹੋਈ ਹੋਵੇਗੀ। ਕੀ ਜ਼ਿਆਦਾ ਇਹੀ ਮੰਨਿਆ ਜਾ ਰਿਹਾ, ਇਹੀ ਤੈਅ ਕਿਹਾ ਕਿਹਾ ਜਾ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਮੋਹਰ ਲੱਗ ਜਾਵੇਗੀ, ਜਾਂ ਕਿ ਹੋਰ ਕਿਸੇ ਤਰੀਕੇ ਦਾ ਬਦਲ ਵੀ ਹੋ ਸਕਦਾ ਹੈ, ਕੋਈ ਹੋਰ ਸਰਪ੍ਰਾਈਜ਼ ਵੀ ਹੋ ਸਕਦਾ ਹੈ ਮੌਕੇ ਤੇ?
ਆ ਬਿਲਕੁਲ, ਕਿਉਂਕਿ ਜਿਸ ਤਰੀਕੇ ਦੀਆਂ, ਕਿਉਂਕਿ ਸਿਆਸਤ ਦੇ ਵਿੱਚ ਜਿਸ ਚੀਜ਼ ਦੀਆਂ ਬਹੁਤ ਜ਼ਿਆਦਾ ਚਰਚਾਵਾਂ ਹੋਣ ਉਸ ਤੋਂ ਹਮੇਸ਼ਾ ਉਲਟ ਹੁੰਦਾ ਹੈ, ਪਰ ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਕੋਲ ਲੰਮਾ ਸਮਾਂ akali dal ਦੀ ਕਮਾਨ ਜਿਹੜੀ ਹੈ ਉਹ ਰਹੀ ਹੈ। ਬਾਅਦ ਦੇ ਵਿੱਚ ਉਹਨਾਂ ਦਾ ਜਦੋਂ ਵਿਰੋਧ ਸ਼ੁਰੂ ਹੋਇਆ, ਅਕਾਲ ਤਖਤ ਸਾਹਿਬ ਤੇ ਸ਼ਿਕਾਇਤਾਂ ਪਹੁੰਚੀਆਂ, ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਆਪਣਾ ਜਿਹੜਾ ਅਸਤੀਫਾ ਹੈ ਉਹ ਦੇਣਾ ਪੈਂਦਾ। ਪਰ ਹੁਣ ਕਿਉਂਕਿ ਇੱਕ ਪਾਸੇ ਬਹੁਤ ਸਾਰੇ ਜਿਹੜੇ akali dal ਦੇ ਆਗੂ ਨੇ ਉਹ akali dal ਨੂੰ ਛੱਡ ਕੇ ਆਪਣਾ ਇੱਕ ਵੱਖਰਾ ਧੜਾ ਉਹਨਾਂ ਵੱਲੋਂ ਖੜਾ ਕੀਤਾ ਜਾ ਚੁੱਕਾ ਹੈ, ਉਹਨਾਂ ਵੱਲੋਂ ਲਗਾਤਾਰ ਹਰ ਇੱਕ ਗੱਲ ਦੇ ਉੱਤੇ, ਹਰ ਇੱਕ ਪ੍ਰਕਿਰਿਆ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਨੇ। ਤਾਂ ਜਿਸ ਤਰੀਕੇ ਦੇ ਨਾਲ ਅਰਸ਼ਦੀਪ ਕਲੇਰ ਦੇ ਨਾਲ ਥੋੜੀ ਦੇਰ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਹਰ ਕਿਸੇ ਦੇ ਕੋਲ ਹੱਕ ਹੈ ਕਿ ਉਹ ਆਪਣਾ ਦਾਅਵਾ ਜਿਹੜਾ ਹੈ ਉਹ ਠੋਕ ਸਕਦਾ। ਇੱਕ ਵਾਰ ਫਿਰ ਗੱਲ ਕਰਦੇ ਹਾਂ ਕਲੇਰ ਸਾਹਿਬ, ਕਿਸ ਤਰੀਕੇ ਦੀ ਚਰਚਾ ਹੈ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਉੱਤੇ ਹੀ ਮੋਹਰ ਲੱਗਣ ਜਾ ਰਹੀ।
ਦੇਖੋ, shiromani akali dal, ਜਿੱਦਾਂ ਮੈਂ ਪਹਿਲਾਂ ਵੀ ਗੱਲ ਕਰਕੇ ਦੱਸਿਆ ਕਿ ਡੈਮੋਕ੍ਰੈਟਿਕਲੀ ਚੱਲਦੀ ਹੈ। ਸਾਡੇ ਸਰਕਲ ਡੈਲੀਗੇਟ, ਜ਼ਿਲ੍ਹਾ ਡੈਲੀਗੇਟ, ਸਟੇਟ ਡੈਲੀਗੇਟ ਇਹ ਮਿਲ ਕੇ ਫੈਸਲਾ ਕਰਨਗੇ ਕਿ shiromani akali dal ਦੇ ਅਗਲੇ ਪ੍ਰਧਾਨ ਕੌਣ ਹੋਣਗੇ। ਸੋ ਡੈਲੀਗੇਟ ਸੈਸ਼ਨ ਸ਼ੁਰੂ ਹੋਣ ਲੱਗਿਆ, ਗਿਆਰਾਂ ਵਜੇ ਸ਼ੁਰੂ ਹੋ ਜਾਏਗਾ। ਤੁਹਾਡੇ ਸਾਹਮਣੇ ਤਸਵੀਰ ਸਾਫ਼ ਹੋ ਜਾਣੀ ਹੈ ਔਰ ਨਾਮ ਉਸੇ ਤੇ ਮੋਹਰ ਲੱਗੂਗੀ ਜਿਹਨੂੰ ਗਰਾਊਂਡ ਤੇ ਬੈਠਾ ਵਰਕਰ ਚਾਹੁੰਦਾ ਹੈ, ਕਿਉਂਕਿ ਇਹ ਜਿਹੜੇ ਡੈਲੀਗੇਟ ਨੇ ਇਹ ਉਸ ਵਰਕਰ ਦੇ ਨੁਮਾਇੰਦੇ ਦੇ ਤੌਰ ਤੇ ਉਰੇ ਪਹੁੰਚੇ ਨੇ। ਇੱਕ ਸੌ ਪੰਜ ਸਾਲ ਦਾ shiromani akali dal ਦਾ ਇਤਿਹਾਸ ਹੈ। ਤੇਜਾ ਸਿੰਘ ਸਮੁੰਦਰੀ ਹਾਲ 'ਚ ਹੀ ਪ੍ਰਧਾਨ ਸਾਹਿਬ ਦੀ
ਕੋਈ ਵੀ ਉਹ ਨਾਮ ਹੋ ਸਕਦਾ ਜਿਹਦੇ ਤੇ ਸਾਰਿਆਂ ਦੀ ਸਹਿਮਤੀ ਹੋਵੇ।
ਸਰਬਸੰਮਤੀ ਹੀ ਉਰੇ ਹਮੇਸ਼ਾ ਰਹੀ ਹੈ ਪ੍ਰਧਾਨ ਸਾਹਿਬ ਦੀ ਚੋਣ ਵੇਲੇ। ਹਾਲਾਂਕਿ ਖੁੱਲ੍ਹ ਸਭ ਨੂੰ ਹੈ, ਕੋਈ ਵੀ ਪ੍ਰਧਾਨ ਦੀ ਚੋਣ ਲੜ ਸਕਦਾ ਹੈ। ਜਿਹੜਾ ਹਰ ਇੱਕ ਡੈਲੀਗੇਟ ਹੈ, ਜਿਹੜਾ ਸਟੇਟ ਡੈਲੀਗੇਟ ਹੈ, ਉਹ ਅਧਿਕਾਰਤ ਹੈ ਕਿ ਉਹ ਪ੍ਰਧਾਨ ਦੀ ਚੋਣ ਦੇ ਵਿੱਚ ਆਪਣੇ ਨਾਂ ਨੂੰ ਰੱਖ ਸਕਦਾ। ਪਰ akali dal ਦੇ ਪ੍ਰਧਾਨ ਦੀ ਚੋਣ ਹਮੇਸ਼ਾ ਸਰਬਸੰਮਤੀ ਨਾਲ ਹੁੰਦੀ ਰਹੀ ਹੈ। ਸੋ ਮੈਨੂੰ ਲੱਗਦਾ ਹੈ ਕਿ ਜੋ ਲੋਕਾਂ ਦੀ ਭਾਵਨਾ ਹੈ, ਉਹਦੇ ਮੁਤਾਬਕ ਹੀ ਜਿਹੜੇ ਅਗਲੇ ਪ੍ਰਧਾਨ ਸਾਹਿਬ ਦੀ ਚੋਣ ਹੋ ਜਾਣ।
ਬਿਲਕੁਲ, ਅਰਸ਼ਦੀਪ ਕਲੇਰ ਨੇ ਇੱਕ ਵਾਰ ਫਿਰ ਤੋਂ ਇਸ ਚੀਜ਼ ਨੂੰ ਲੈ ਕੇ ਸਪਸ਼ਟ ਕੀਤਾ ਕਿ akali dal ਦੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਚੁਣੇ ਹੋਏ ਡੈਲੀਗੇਟ ਕਰਦੇ ਨੇ ਔਰ ਹੁਣ ਤੱਕ ਦਾ ਜਿਹੜਾ ਇਤਿਹਾਸ ਰਿਹਾ ਕਿ ਸਰਬਸੰਮਤੀ ਦੇ ਨਾਲ ਹੀ ਜੋ ਹੈ akali dal ਦਾ ਪ੍ਰਧਾਨ ਚੁਣਿਆ ਜਾਂਦਾ ਰਿਹਾ, ਕਿਉਂਕਿ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਦੋ ਹਜ਼ਾਰ ਅੱਠ ਦੇ ਵਿੱਚ ਪ੍ਰਧਾਨਗੀ ਦਿੱਤੀ ਸੀ ਤਾਂ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੂੰ akali dal ਦਾ ਸਰਪ੍ਰਸਤ ਬਣਾਇਆ ਗਿਆ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਇਸੇ ਹੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ akali dal ਦੀ ਪ੍ਰਧਾਨਗੀ ਦਾ ਐਲਾਨ ਕੀਤਾ ਗਿਆ ਸੀ। ਤਾਂ ਅੱਜ ਇੱਕ ਵਾਰ ਫਿਰ ਤੋਂ akali dal ਦੇ ਤਮਾਮ ਡੈਲੀਗੇਟ ਜਿਹੜੇ ਨੇ ਪੂਰੇ ਦੇਸ਼ ਭਰ ਤੋਂ ਇੱਥੇ ਪਹੁੰਚੇ ਨੇ ਔਰ ਉਹ ਅੱਜ ਆਪਣੇ ਜਿਹੜਾ shiromani akali dal ਜਿਹੜੀ ਉਹਨਾਂ ਦੀ ਪਾਰਟੀ ਹੈ ਉਸ ਦੇ ਪ੍ਰਧਾਨ ਦੀ ਚੋਣ ਕਰਨਗੇ ਔਰ ਇੱਕ ਤੋਂ ਦੋ ਵਜੇ ਦੇ ਦਰਮਿਆਨ ਉਸ ਨਾਮ ਦਾ ਐਲਾਨ ਇਸੇ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਕਰ ਦਿੱਤਾ ਜਾਏਗਾ। ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਸਿਆਸੀ ਵਿਰੋਧੀ ਕਈ ਤਰ੍ਹਾਂ ਦੇ ਸਵਾਲ, ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕਰ ਰਹੇ, ਪਰ akali dal ਇਸ ਵੇਲੇ ਪੂਰਾ ਇੱਕ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਵੀ ਪ੍ਰਧਾਨ ਬਣੇਗਾ ਉਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲਾ ਜਿਹੜਾ ਪੰਜਾਬ ਦਾ ਭਵਿੱਖ ਹੈ ਉਸ ਦੇ ਵਿੱਚ akali dal ਹੋਰ ਮਜ਼ਬੂਤ ਹੋ ਕੇ ਜੋ ਹੈ ਉਹ ਚੋਣ ਮੈਦਾਨ ਦੇ ਵਿੱਚ ਵੀ ਨਿੱਤਰਦਾ ਹੋਇਆ ਨਜ਼ਰ ਆਏਗਾ।
ਜੀ
ਪੰਥਕ ਤੇ ਸਿਆਸੀ ਗਲਿਆਰਿਆਂ ਦੇ ਵਿੱਚ akali dal ਜੋ ਹੈ ਸਰਗਰਮ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਈ ਦੇ ਸਕਦਾ, ਇਹ ਦਾਅਵਾ ਅਕਾਲੀ ਆਗੂ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀ ਪਰਮਿੰਦਰ।
ਆ ਠੀਕ ਹੈ ਜੀ, ਪੂਰੀ ਜਾਣਕਾਰੀ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਥੋੜੀ ਦੇਰ ਦੇ ਵਿੱਚ ਠੀਕ ਗਿਆਰਾਂ ਵਜੇ ਜਨਰਲ ਹਾਊਸ ਦੀ ਮੀਟਿੰਗ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ ਚ ਕੁਝ ਸਮੇਂ ਬਾਅਦ ਹੀ ਆਖਰਕਾਰ ਨਾਮ ਤੇ ਮੋਹਰ ਲੱਗ ਜਾਵੇਗੀ, ਸਾਫ਼ ਹੋ ਜਾਵੇਗਾ ਕਿ ਆਖਰਕਾਰ shiromani akali dal ਦਾ ਅਗਲਾ ਪ੍ਰਧਾਨ ਕੌਣ ਹੋਵੇਗਾ, ਪਾਰਟੀ ਦੀ ਜ਼ਿੰਮੇਵਾਰੀ ਕਿਸ ਨੂੰ ਮਿਲਦੀ ਹੈ, ਕਿਸ ਨੂੰ ਕਮਾਨ ਮਿਲਦੀ ਹੈ। ਕਿਉਂਕਿ ਗਿਆਰਾਂ ਵਜੇ ਸਮਾਂ ਤੈਅ ਕੀਤਾ ਗਿਆ, ਗਿਆਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਹਾਊਸ ਦੀ ਬੈਠਕ ਹੋਣੀ ਹੈ। ਵੱਖ-ਵੱਖ ਆਗੂ, ਇਸ ਤੋਂ ਇਲਾਵਾ ਜਿਹੜੇ ਡੈਲੀਗੇਟਸ ਨੇ ਪੰਜ ਸੌ ਸਤਾਹਠ, ਕਿਉਂਕਿ ਡੈਲੀਗੇਟਸ ਦੇ ਵੱਲੋਂ ਹੀ ਪ੍ਰਧਾਨ ਦੇ ਨਾਮ ਤੇ ਮੋਹਰ ਲਗਾਈ ਜਾਣੀ ਹੈ, ਤਾਂ ਡੈਲੀ